ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇਹ ਸਮਾਂ ਹੈ ਉਸ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਪਰਮਾਤਮਾ, ਪਰਮ ਸੱਤਾਵਾਨ, ਪਰਮ ਚੇਤਨ, ਪਰਮ ਆਨੰਦ ਗੁਰੂ ਪਰਮੇਸ਼ਰ ਦੀ ਵਡਿਆਈ ਦਾ ਸਮਾਂ ਹੈ। ਇਹ ਮਨੁੱਖਾ ਜਨਮ ਉਹਦੀ ਵਡਿਆਈ ਦਾ ਸਮਾਂ ਹੈ। ਬਾਕੀ ਜਿਹੜੀਆਂ ਜੂਨਾਂ ਹੋਰ ਨੇ, ਉੱਥੇ ਇਹ ਕਿਰਪਾ ਪ੍ਰਾਪਤ ਨਹੀਂ ਹੈ। ਇਹ ਮਨੁੱਖਾ ਜਨਮ ਵਿੱਚ ਇਹ ਵੱਡੀ ਬਖਸ਼ਿਸ਼ ਹੈ ਕਿ ਇਹ ਭਾਗਾਂ ਵਾਲਾ ਮਨੁੱਖ ਆਪਣੇ ਆਪੇ ਦੀ ਪਹਿਚਾਣ ਕਰਕੇ ਇਸ ਖੇਲ ਤੋਂ ਮੁਕਤ ਹੋ ਸਕਦਾ ਹੈ, ਇਸ ਖੇਲ ਤੋਂ ਬਾਹਰ ਜਾ ਸਕਦਾ ਹੈ, ਇਸ ਖੇਲ ਤੋਂ ਪਰੇ ਜਾ ਸਕਦਾ ਹੈ। ਪਰੈ ਪਰੈ ਅਪਰੰਪਰ ਸੁਆਮੀ, ਜਿਹੜਾ ਪਰੇ ਹੈ, ਜਿਹੜਾ ਖੁਦ ਆਪ ਪਰੇ ਹੈ, ਆਪ ਮੁਕਤ ਹੈ, ਉਹਦੇ ਵਾਲੇ ਪਾਸੇ ਜਾ ਸਕਦਾ ਹੈ। ਆਪ ਮੁਕਤ, ਮੁਕਤ ਕਰਿਆ ਸੰਸਾਰ। ਦੋ ਦਿਨਾਂ ਬਾਅਦ ਇੱਕ ਦਿਹਾੜਾ ਵੀ ਹੈ ਮੁਕਤੀ ਦਾ, ਮੁਕਤਸਰ ਸਾਹਿਬ ਮਾਘੀ ਦਾ ਦਿਹਾੜਾ ਵੀ ਹੈਗਾ। ਬੜੀਆਂ ਵਿਚਾਰਾਂ ਨੇ ਪਿਆਰਿਓ। ਅਸੀਂ ਮੁਕਤ ਹੋਣਾ ਚਾਹੁੰਦੇ ਹਾਂ। ਮੁਕਤੀ ਦਾ ਮਾਰਗ ਸਾਡੇ ਕੋਲੇ ਹੈਗਾ, ਬਖਸ਼ਿਆ ਹੋਇਆ ਮਾਰਗ ਹੈਗਾ, ਪਰ ਸਾਨੂੰ ਉਹਦਾ ਸਹੀ ਸਹੀ ਪਤਾ ਨਹੀਂ ਹੈ। ਮੁਕਤੀ ਕੀ ਹੈ? ਮੁਕਤੀ ਕਾਹਤੋਂ ਮੁਕਤੀ ਹੋਣੀ ਹੈ? ਇਹ ਸਰੀਰ ਦਾ ਖਤਮ ਹੋ ਜਾਣਾ ਮੁਕਤੀ ਹੈ? ਨਹੀਂ, ਇਹ ਸਰੀਰ ਤੋਂ ਤਾਂ ਅਸੀਂ ਪਹਿਲਾਂ ਹੀ ਮੁਕਤ ਹਾਂ। ਇਹ ਸਰੀਰ ਕੋਈ ਬੰਧਨ ਨਹੀਂ ਹੈ। ਬੰਧਨ ਹੈ ਸਾਡਾ ਸੂਖਸ਼ਮ ਸਰੀਰ, ਜਿਹੜਾ ਇਸ ਸਰੀਰ ਦੇ ਵਿੱਚ ਰਹਿੰਦਾ ਹੈ। ਇਹ ਸਰੀਰ ਤਾਂ ਕੁਝ ਸਾਲਾਂ ਬਾਅਦ ਖਤਮ ਹੋ ਜਾਂਦਾ ਹੈ, ਨਾਸ਼ ਹੋ ਜਾਂਦਾ ਹੈ, ਇਹਦਾ ਕੋਈ ਚੱਕਰ ਚਿੰਨ੍ਹ ਨਹੀਂ ਬਚਦਾ ਇਸ ਸਰੀਰ ਦਾ। ਪਰ ਜਿਹੜਾ ਇਹਦੇ ਵਿੱਚ ਜਨਮਾਂ ਜਨਮਾਂ ਤੋਂ, ਲੱਖਾਂ ਸਾਲਾਂ ਤੋਂ ਘੁੰਮਦਾ ਫਿਰਦਾ ਸਰੀਰਾਂ ਵਿੱਚ, ਉਹ ਹੈ ਸੂਖਸ਼ਮ ਸਰੀਰ।
ਉਹ ਨਹੀਂ ਮੁਕਤ ਹੁੰਦਾ, ਉਹ ਘੁੰਮਦਾ ਹੀ ਰਹਿੰਦਾ। ਬਾਕੀ ਦੁਨੀਆ ਵਿੱਚ ਉਹ ਦੁੱਖ ਸੁੱਖ ਭੋਗਦਾ ਹੈ, ਪਰ ਉਹਨੂੰ ਮੁਕਤੀ ਦਾ ਕੋਈ ਗਿਆਨ ਨਹੀਂ ਹੁੰਦਾ। ਮਨੁੱਖ ਜਨਮ ਚ ਆ ਕੇ ਇਹਨੂੰ ਇੱਕ ਸੁੱਖ ਦੀ ਇੱਛਾ ਇਹਦੇ ਅੰਦਰ ਪੈਦਾ ਹੁੰਦੀ ਹੈ। ਸੁੱਖ ਲੱਭਦਾ ਲੱਭਦਾ ਇਹ ਹੌਲੀ ਹੌਲੀ ਕਿਸੇ ਗੁਰੂ, ਸੰਤ, ਮਹਾਂਪੁਰਸ਼ ਸੁਣ ਲੈਂਦਾ ਹੈ, ਜਿਹੜਾ ਸੁੱਖ ਹੈ ਉਹ ਹੈ ਮੁਕਤੀ ਹੋਣ ਚ, ਮੁਕਤ ਹੋਣ ਵਿੱਚ, ਆਜ਼ਾਦ ਹੋਣ ਵਿੱਚ। ਬੰਧਨ ਤੋੜੈ ਹੋਵੈ ਮੁਕਤ। ਬੰਧਨ ਤੋੜਨ ਵਿੱਚ ਮੁਕਤੀ ਹੈ, ਆਨੰਦ ਹੈ, ਸੁੱਖ ਹੈ, ਮੰਜ਼ਿਲ ਹੈ, ਬੜੇ ਅੱਖਰ ਨੇ। ਤਾਂ ਵੱਡੇ ਭਾਗਾਂ ਵਾਲੇ ਜਿਨ੍ਹਾਂ ਦਾ ਸਮਾਂ ਆ ਚੁੱਕਿਆ, ਉਹਨਾਂ ਨੂੰ ਫਿਰ ਪੂਰੇ ਗੁਰੂ, ਪੂਰੇ ਸੰਤ ਮਹਾਂਪੁਰਸ਼, ਸਤਸੰਗ, ਕਈ ਕੋਟ ਮੰਗੇ ਸਤਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ, ਰੰਗ ਲੱਗ ਚੁੱਕਿਆ ਉਹਨਾਂ ਨੂੰ, ਤੇ ਉਹ ਹੁਣ ਸੰਸਾਰ ਵੱਲ ਪਿੱਠ ਕਰ ਚੁੱਕੇ ਨੇ, ਪਦਾਰਥਾਂ ਵੱਲ, ਚੀਜ਼ਾਂ ਵੱਲ, ਇਸ ਸਰੀਰ ਵੱਲ ਵੀ ਪਿੱਠ ਕਰ ਚੁੱਕੇ ਨੇ, ਆਪਣੇ ਜਜ਼ਬਿਆਂ ਵੱਲ ਪਿੱਠ ਕਰ ਚੁੱਕੇ ਨੇ। ਇਹ ਧਿਆਨ ਨਾਲ ਸੁਣਨਾ ਪਿਆਰਿਓ, ਆਪਣੇ ਜਜ਼ਬਿਆਂ ਵੱਲ ਪਿੱਠ ਕਰ ਚੁੱਕੇ ਨੇ। ਜਜ਼ਬੇ ਬਹੁਤ ਤੰਗ ਕਰਦੇ ਨੇ ਇਹਨੂੰ, ਉਹੀ ਬੜੇ ਵੱਡੇ ਬੰਧਨ ਨੇ। ਮੋਹ ਦਾ ਜਜ਼ਬਾ ਹੈ, ਇਹਨੂੰ ਮੁਕਤ ਨਹੀਂ ਹੋਣ ਦਿੰਦਾ। ਮੋਹ ਚਾਹੇ ਪਦਾਰਥਾਂ ਨਾਲ ਹੈ, ਚਾਹੇ ਸਰੀਰ ਨਾਲ ਹੈ, ਚਾਹੇ ਆਪਣੀ ਮੈਂ ਨਾਲ ਹੈ, ਚਾਹੇ ਇਹਨਾਂ ਜਜ਼ਬਿਆਂ ਨਾਲ ਹੈ, ਤੋ ਮੋਹ ਨਹੀਂ ਮੁਕਤ ਹੋਣ ਦਿੰਦਾ। ਮਹਾਰਾਜ ਕਹਿੰਦੇ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਮੋਹ ਨੂੰ ਖਤਮ ਕਰਨਾ ਪੈਣਾ। ਜਦੋਂ ਵੀ ਕੋਈ ਗੁਰੂ ਕੋਲ ਜਾਂਦਾ ਹੈ ਤਾਂ ਜਿਹੜਾ ਮਾਰਗ ਹੈ, ਇਹ ਆਪਾਂ ਪਹਿਲਾਂ ਵੀ ਵਿਚਾਰ ਬਹੁਤ ਕੀਤੀ ਹੈ ਕਿ ਸਮਰਪਣ ਕਰਦਾ ਹੈ, ਮੈਂ ਨੂੰ ਖਤਮ ਕਰਦਾ। ਮੈਂ ਇੱਕਦਮ ਖਤਮ ਨਹੀਂ ਹੁੰਦੀ, ਸਮਰਪਣ ਇੱਕੋ ਵਾਰੀ ਨਹੀਂ ਹੁੰਦਾ। ਕਿਤੇ ਕੋਈ ਲੱਖਾਂ ਚੋਂ ਇੱਕ ਹੋਏਗਾ ਜਿਹਦਾ ਸਮਰਪਣ ਹੋ ਜਾਂਦਾ ਉਦੋਂ ਹੀ, ਜਦੋਂ ਗੁਰੂ ਵਾਲਾ ਬਣਦਾ ਹੈ।
ਕੋਈ ਇੱਕ ਅੱਧਾ ਹੋਏਗਾ ਲੱਖਾਂ ਕਰੋੜਾਂ ਵਿੱਚੋਂ, ਜਦੋਂ ਉਹ ਗੁਰੂ ਧਾਰਨ ਕਰਦਾ ਹੈ, ਉਸ ਸਮੇਂ ਹੀ ਉਹਦਾ ਪੂਰਨ ਸਮਰਪਣ ਹੋ ਜਾਂਦਾ ਹੋਏਗਾ, ਤਾਂ ਉਹ ਉਦੋਂ ਹੀ ਮੁਕਤ ਹੈ। ਉਦੋਂ ਹੀ ਉਹਦਾ ਸਮਾਧਾਨ ਹੋ ਜਾਣਾ, ਉਦੋਂ ਹੀ ਉਹਦੀ ਸਮਾਧੀ ਲੱਗ ਜਾਣੀ ਹੈ, ਫੁਰਨੇ ਖਤਮ ਹੋ ਜਾਣੇ ਹੈ, ਮੇਰੀ ਖਤਮ ਹੋ ਜਾਣੀ ਹੈ, ਉੱਥੇ ਆਪ ਹੀ ਹੋ ਜਾਣਾ ਉਹਨੇ, ਨਾ ਤੂੰ ਰਹਿਣਾ। ਤੂੰ ਓਨਾ ਚਿਰ ਤੱਕ ਹੈ ਜਿੰਨਾ ਤੱਕ ਮੈਂ ਹੈ। ਆਪਾਂ ਕਹਿੰਦੇ ਹਾਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਪਰਮੇਸ਼ਰ ਨੂੰ ਅਸੀਂ ਤੂੰ ਕਹਿੰਦੇ ਹਾਂ, ਦੋ ਬਣਾਏ ਹੋਏ ਨੇ ਵੀ ਮੈਂ ਵੀ ਹਾਂ, ਤੂੰ ਵੀ ਹਾਂ, ਤੂੰ ਮੇਰਾ ਪਿਤਾ ਹੈ। ਇਹ ਭਗਤੀ ਦਾ ਅਜੇ ਨੇੜੇ ਦਾ ਉਰੇ ਹੈ। ਉਹ ਜਿਹੜੀ ਅਖੀਰ ਤੇ ਜਿੱਥੇ ਇੱਕ ਹੈ, ਉੱਥੇ ਤੂੰ ਨਹੀਂ ਹੈ, ਉੱਥੇ ਮੈਂ ਵੀ ਨਹੀਂ ਹੈ, ਉੱਥੇ ਫਿਰ ਆਪੇ ਆਪ ਆਪ ਹੀ ਆਪੇ ਸਭ ਆਪਨ ਖੇਲ ਦਿਖਾਧਾ। ਪਾਇਓ ਨਾ ਜਾਈ ਕਹੀਂ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਧਾ। ਇਹ ਅਵਸਥਾ ਗੁਰੂ ਨੂੰ ਮਿਲ ਕੇ। ਹੁਣ ਜਿਹੜੇ ਉਹ 40 ਸਿੰਘ ਸੀ ਅਨੰਦਪੁਰ ਸਾਹਿਬ, ਉਹ ਗੁਰੂ ਕੇ ਸਿੰਘ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਸੇਵਾ 'ਚ ਲੱਗੇ ਸੀ, ਫੌਜ 'ਚ ਡਿਊਟੀ ਕਰਦੇ, ਜੰਗ ਵੀ ਲੜਦੇ ਸੀ, ਪਰ ਉਹ ਅਜੇ ਪੂਰਨ ਸਮਰਪਣ 'ਚ ਨਹੀਂ ਸੀ ਗਏ। ਗੁਰੂ ਵਾਲੇ ਬਣ ਗਏ। ਗੁਰੂ ਵਾਲੇ ਬਣ ਕੇ ਪਿਆਰਿਓ, ਇੱਕ ਵਾਰੀ ਉੱਥੇ ਕਬੂਲ ਕਰਨਾ ਪੈਂਦਾ ਹੈ। ਜਦੋਂ ਆਪਾਂ ਗੁਰੂ ਵਾਲੇ ਬਣਦੇ ਆ, ਇੱਕ ਵਾਰੀ ਕਬੂਲ ਕਰਨਾ ਪੈਂਦਾ, ਮਨ ਵਿੱਚ ਇਹ ਗੱਲ ਵਸਾਉਣੀ ਪੈਂਦੀ ਹੈ ਕਿ ਜਦੋਂ ਸਮਾਂ ਆਇਆ ਮੈਂ ਮਰ ਜਾਵਾਂਗਾ। ਪਹਿਲਾਂ ਮਰਨ ਕਬੂਲ, ਪਹਿਲਾਂ ਕਬੂਲ ਕਰਾਉਂਦੇ ਨੇ, ਮਾਰਦੇ ਬਾਅਦ ਚ ਨੇ। ਪਹਿਲਾਂ ਇਹਨੂੰ ਕਬੂਲ ਕਰਾਇਆ ਜਾਂਦਾ ਹੈ ਵੀ ਪਿਆਰਿਆ, ਤੈਨੂੰ ਗੁਰੂ ਦੇ ਪਿਆਰ ਵਿੱਚ, ਗੁਰੂ ਦੇ ਅੱਗੇ ਸਮਰਪਣ ਕਰਕੇ ਆਪਣਾ ਆਪਾ ਤੈਨੂੰ ਖਤਮ ਕਰਨਾ ਪੈਣਾ ਹੈ। ਕਹਿੰਦਾ, ਹਾਂ, ਮੈਂ ਕਬੂਲ ਕਰਦਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਤੈਨੂੰ ਆਸ ਛੱਡਣੀ ਪੈਣੀ ਹੈ ਇਹ ਦੁਨਿਆਵੀ ਜੀਵਨ ਦੀ, ਪਦਾਰਥਾਂ ਦੇ ਜੀਵਨ ਦੀ। ਤਾਂ ਫਿਰ ਇਹ ਗੁਰੂ ਵਾਲਾ ਬਣ ਕੇ ਫਿਰ ਉੱਥੇ ਇਹ ਚੀਜ਼ਾਂ ਕਬੂਲ ਕਰਕੇ ਆਪਣੇ ਮਨ 'ਚ ਵਸਾ ਕੇ ਫਿਰ ਇਹ ਹੌਲੀ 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 ਸਮਰਪਣ ਕਰਦਾ ਜਾਂਦਾ ਹੈ। ਪਹਿਲਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਸਮਰਪਣ ਕਰਦਾ ਹੈ, ਹੌਲੀ ਹੌਲੀ ਸਮਰਪਣ ਕਰਦਾ ਹੈ, ਨੀਂਦ ਛੱਡਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਵਿਸ਼ੇ ਛੱਡਦਾ ਹੈ, ਕੋਈ ਨਸ਼ੇ ਛੱਡਦਾ ਹੈ, ਲੜਾਈ ਝਗੜੇ ਛੱਡਦਾ ਹੈ। ਇਹ ਸਮਰਪਣ ਹੈ, ਬੰਧਨ ਤੋੜਦਾ, ਨਿੱਕੇ ਨਿੱਕੇ ਬੰਧਨ ਤੋੜਦਾ ਹੈ। ਔਰ ਇਹਨੂੰ ਕਈ ਸਾਲ ਲੱਗ ਜਾਂਦੇ ਨੇ, 20-20 ਸਾਲ ਵੀ ਲੱਗ ਸਕਦੇ ਨੇ, 50 ਸਾਲ ਲੱਗ ਸਕਦੇ ਨੇ ਸਮਰਪਣ ਕਰਦੇ ਨੂੰ, ਕਈ ਜਨਮ ਲੱਗ ਸਕਦੇ ਨੇ ਸਮਰਪਣ ਕਰਦੇ ਨੂੰ।
ਇਹ ਕੋਈ 1-2 ਮਿੰਟਾਂ ਦੀ ਖੇਡ ਨਹੀਂ ਹੈ ਵੀ ਸਮਰਪਣ ਕਰਤਾ ਨਾ, ਇੰਨੀ ਜਲਦੀ ਸਮਰਪਣ ਹੋ ਨਹੀਂ ਸਕਦਾ, ਇੰਨੀ ਜਲਦੀ ਇਹ ਨਹੀਂ ਮਰ ਸਕਦਾ। ਹੌਲੀ ਹੌਲੀ ਮਰਦਾ ਹੈ, ਹੌਲੀ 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 ਬੰਧਨ ਇਹਦੇ ਟੁੱਟਦੇ ਨੇ, ਹੌਲੀ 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 ਇਹਦਾ ਪਿਆਰ ਗੁਰੂ ਨਾਲ ਪੈਂਦਾ, ਹੌਲੀ ਹੌਲੀ ਇਹਦਾ ਗੁਰਬਾਣੀ ਨਾਲ ਪਿਆਰ ਪੈਂਦਾ, ਹੌਲੀ ਹੌਲੀ ਇਹਦਾ ਗੁਰਬਾਣੀ ਦੇ ਸਿਧਾਂਤਾਂ ਨਾਲ ਪਿਆਰ ਪੈਂਦਾ। ਜਿਹਨੂੰ ਆਪਾਂ ਆਮ ਕਹਿ ਦਿੰਦੇ ਵੀ ਇਹਦੀ ਕਮਾਈ, ਇਹ ਕਮਾਈ ਕਰ ਰਿਹਾ ਹੁਣ, ਇਹ ਫਿਰ ਕਮਾਈ ਕਰਦਾ। ਕਮਾਈ ਇਹਨੂੰ ਹੀ ਕਹਿੰਦੇ ਨੇ, ਸ਼ਬਦ ਦਾ ਪਰਚਾ ਪਾ ਕੇ ਗੁਰੂ ਦੀ ਸ਼ਰਨ ਦਾ, ਤੇ ਫਿਰ ਇਹ ਉਹਦੀ ਕਮਾਈ ਕਰਦਾ, ਅਭਿਆਸ ਕਰਦਾ ਤੋੜਨ ਦਾ, ਬੰਧਨ ਤੋੜਨ ਦਾ ਅਭਿਆਸ ਕਰਦਾ। ਗੁਰੂ ਦੇ ਆਸਰੇ ਰਹਿ ਕੇ, ਗੁਰਬਾਣੀ ਦਾ ਆਸਰਾ ਲੈ ਕੇ, ਗੁਰਮੰਤਰ ਦਾ, ਮੂਲ ਮੰਤਰ ਦਾ ਆਸਰਾ ਲੈ ਕੇ ਇਹ ਫਿਰ ਬਾਹਰੋਂ ਟੁੱਟਣ ਦੀ ਕੋਸ਼ਿਸ਼ ਕਰਦਾ ਹੈ, ਆਪਣੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਜਿੱਥੇ ਇਹਨੂੰ ਇਸ਼ਾਰਾ ਕੀਤਾ ਗਿਆ ਕਿ ਤੇਰੇ ਅੰਦਰ ਹੈ ਉਹ ਪਰਮ ਸ਼ਕਤੀ, ਤੂੰ ਉੱਧਰ ਜਾਏਂਗਾ ਤੈਨੂੰ ਬੰਧਨ ਤੰਗ ਕਰਨਗੇ, ਫਿਰ ਤੇਰੀ ਪਛਾਣ ਚ ਆ ਜਾਊਗਾ ਵੀ ਕਿਹੜੇ ਕਿਹੜੇ ਬੰਧਨ ਤੰਗ ਕਰਦੇ ਨੇ, ਫਿਰ ਉਹਨਾਂ ਬੰਧਨਾਂ ਨੂੰ ਤੂੰ ਕੱਟਣ ਦੀ ਕੋਸ਼ਿਸ਼ ਕਰੇਂਗਾ। ਇਹ ਜੰਗ ਹੈ ਇੱਕ, ਯੁੱਧ ਹੈ ਇੱਕ। ਖਾਲਸਾ ਸੋਏ ਜੋ ਚੜ੍ਹੇ ਤੁਰੰਗ, ਖਾਲਸਾ ਸੋਏ ਜੋ ਕਰੇ ਨਿਤ ਜੰਗ, ਇਹ ਜੰਗ ਹੈ ਅੰਤਰਮੁਖ। ਤਾਂ ਉਹ ਜਿਹੜੇ ਸਿੰਘ ਸੀ, 40 ਸਿੰਘ, ਭਾਈ ਜਿਹੜਾ ਸੀ ਮਾਤਾ ਭਾਗੋ ਨਾਲ ਗਿਆ ਸੀ ਸਿੰਘ ਉਹ, ਤਾਂ ਉਹ ਸਾਰੇ ਸਿੰਘ ਜਿਹੜੇ 40 ਸਿੰਘ ਸੀ ਉਹ ਗੁਰੂ ਵਾਲੇ ਤਾਂ ਸੀ, ਪਰ ਉਹ ਪੂਰਨ ਸਮਰਪਣ ਤੇ ਨਹੀਂ ਸੀ ਅਜੇ ਪਹੁੰਚੇ। ਅਜੇ ਉਹਨਾਂ ਨੂੰ ਭੁੱਖ ਦਾ ਦੁੱਖ, ਮਰਨ ਦਾ ਡਰ, ਘਰ ਦੇ ਥੋੜ੍ਹੇ ਜਿਹੇ ਬੰਧਨ, ਉਹ ਅਜੇ ਟੁੱਟੇ ਨਹੀਂ ਸੀ ਹੈ। ਉਹ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਅਜੇ ਟੁੱਟੇ ਨਹੀਂ ਸੀ ਹੈ। ਮਹਾ ਸਿੰਘ, ਭਾਈ ਮਹਾ ਸਿੰਘ ਨਾਮ ਸੀ ਉਹਦਾ। ਤਾਂ ਉਹ ਜਦੋਂ ਉਹਨਾਂ ਤੋਂ ਉਹ ਨਾ ਟੁੱਟੇ, ਤਾਂ ਉਸ ਵੇਲੇ ਉਹ ਮੌਤ ਦੇ ਡਰ ਤੋਂ, ਜੰਗ ਦੇ ਡਰ ਤੋਂ, ਭੁੱਖ ਦੇ ਡਰ ਤੋਂ, ਦੁੱਖ ਤੋਂ ਉਹ ਛੱਡ ਕੇ ਚਲੇ ਗਏ। ਬਦਾਵਾ ਲਿਖ ਕੇ ਦਿੱਤਾ ਗੁਰੂ ਨੂੰ ਵੀ ਅਸੀਂ ਤੇਰੇ ਸਿੱਖ ਨਹੀਂ ਹਾਂ। ਪਰ ਪਿਆਰਿਓ, ਇਹ ਸਾਰੀ ਖੇਲ ਚੱਲਦੀ ਹੈ ਗੁਰੂ ਵਾਲੇ ਪਾਸੇ ਤੋਂ। ਬੰਧਨ ਗੁਰੂ ਤੋੜਦਾ ਹੈ, ਸਾਡੀ ਸ਼ਕਤੀ ਨਹੀਂ ਹੈ ਬੰਧਨ ਤੋੜਨ ਦੀ। ਜੇ ਭਾਈ ਗੁਰਦਾਸ ਜੀ ਕਹਿੰਦੇ ਨੇ ਨਾ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਮੁਰਦਾ ਹੋਣਾ ਪੈਂਦਾ ਇਹਨੂੰ, ਤਾਂ ਉਹ ਮੁਰਦਾ ਵੀ ਗੁਰੂ ਹੀ ਕਰਦਾ ਇਹਨੂੰ। ਇਹਦੇ ਖੁਦ ਵਿੱਚ ਮੁਰਦਾ ਹੋਣ ਦੀ ਸ਼ਕਤੀ ਨਹੀਂ ਹੈ ਕਿ ਮੈਂ ਮੁਰਦਾ ਹੋ ਜਾਵਾਂ, ਗੁਰੂ ਕਰਦਾ ਮੁਰਦਾ, ਤਾਂ ਹੀ ਗੁਰੂ ਦੀ ਜ਼ਰੂਰਤ ਹੈ।
ਇਹਦਾ ਪੂਰਨ ਸਮਰਪਣ ਵੀ ਗੁਰੂ ਹੀ ਕਰਾਉਂਦਾ ਹੈ, ਇਹਨੂੰ ਮੁਰਦਾ ਵੀ ਗੁਰੂ ਹੀ ਕਰਦਾ ਹੈ, ਇਹਦੇ ਬੰਧਨ ਵੀ ਗੁਰੂ ਹੀ ਤੋੜਦਾ ਹੈ, ਪਰ ਬੜੇ ਧਿਆਨ ਨਾਲ ਤੋੜਦਾ ਵੀ ਕਿਤੇ ਇਹਨੂੰ ਦੁੱਖ ਨਾ ਲੱਗੇ, ਹੌਲੀ ਹੌਲੀ ਤੋੜਦਾ ਹੈ। ਜੇ ਬੰਧਨ ਗੁਰੂ ਨਾ ਤੋੜਦਾ ਹੋਵੇ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹ ਬੇਦਾਵਾ ਸਾਂਭ ਕੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਸੀ। ਪਤਾ ਸੀ ਕਿ ਇਹਨਾਂ ਦੇ ਬੰਧਨ ਨੇ, ਇਹ ਜੇ ਮੈਂ ਉਦੋਂ ਵੀ ਤੋੜ ਸਕਦੇ ਸੀ ਮਹਾਰਾਜ, ਅਨੰਦਪੁਰ ਸਾਹਿਬ 'ਚ ਬੰਧਨ ਤੋੜ ਸਕਦੇ ਸੀ, ਪਰ ਨਹੀਂ, ਗੁਰੂ ਇੰਨਾ ਧੱਕਾ ਨਹੀਂ ਕਰਦਾ। ਗੁਰੂ ਇਹਦੇ ਮਨ ਦੀ ਬਿਰਤੀ ਵੇਖ ਕੇ ਹੌਲੀ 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 ਇਹਦੇ ਬੰਧਨ ਤੋੜਦਾ। ਤਾਂ ਫਿਰ ਉਹ ਸਮਾਂ ਆ ਗਿਆ ਬੰਧਨ ਤੋੜਨ ਦਾ। ਵਾਪਸ ਚਲੇ ਗਏ ਉਹ। ਵਾਪਸ ਚੱਲ ਜਾ ਕੇ ਉਹਨਾਂ ਨੇ ਦੇਖਿਆ ਗੁਰੂ ਦਾ ਕੁਰਬਾਨੀ ਵੇਖੀ ਗੁਰੂ ਦੀ ਵੀ ਐਡੀਆਂ ਕੁਰਬਾਨੀਆਂ ਕਰਤੀਆਂ ਸਾਡੇ ਗੁਰੂ ਨੇ। ਜੰਗ ਤੋਂ ਬਾਅਦ ਅਸੀਂ ਤਾਂ ਘਰ ਨੂੰ ਆ ਗਏ ਤੇ ਉੱਥੇ ਐਡੀਆਂ ਐਡੀਆਂ ਵੱਡੀਆਂ ਕੁਰਬਾਨੀਆਂ ਹੋ ਗਈਆਂ। ਮਾਤਾ ਜੀ ਗੁਜਰ ਕੌਰ ਜੀ ਕਿੰਨੇ ਪਿਆਰੇ, ਸਾਨੂੰ ਮੁੱਠੀ ਮੁੱਠੀ ਛੋਲਿਆਂ ਦੀ ਖਵਾਇਆ ਕਰਦੇ ਸੀ। ਸਾਹਿਬਜ਼ਾਦੇ, ਸਾਰਾ ਪਰਿਵਾਰ ਹੀ ਖਤਮ ਹੋ ਗਿਆ, ਵਿਛੜ ਗਿਆ। ਤਾਂ ਉਹ ਬੈਰਾਗ, ਉਹ ਪਿਆਰ, ਉਹ ਕੁਰਬਾਨੀ ਦਾ ਜਜ਼ਬਾ ਅੰਦਰ ਫੇਰ ਪੈਦਾ ਕਰਤਾ ਗੁਰੂ ਨੇ ਕੁਰਬਾਨੀ ਦਿਖਾ ਕੇ। ਕਿਉਂ ਗੁਰੂ ਸਭ ਕੁਝ ਕਰ ਸਕਦਾ ਹੈ। ਗੁਰੂ ਆਪਣੇ ਸਿੱਖ ਵਾਸਤੇ, ਉਹਨੂੰ ਸਿਖਾਉਣ ਵਾਸਤੇ ਵੱਡੀਆਂ ਵੱਡੀਆਂ, ਵੱਡੇ ਵੱਡੇ ਇਵੈਂਟ ਕਰ ਸਕਦਾ ਹੈ। ਗੁਰੂ ਕਰਕੇ ਦਿਖਾਉਂਦਾ ਉਹਨੂੰ ਵੀ ਆਹ ਦੇਖ, ਵੀ ਤੁਸੀਂ ਤਾਂ ਭੁੱਖ ਦੇ ਡਰ ਤੋਂ, ਮੌਤ ਦੇ ਡਰ ਤੋਂ, ਘਰੇਲੂ ਮੋਹ ਕਰਕੇ ਤੁਸੀਂ ਤਾਂ ਛੱਡ ਕੇ ਚਲੇ ਗਏ, ਆਹ ਦੇਖੋ ਉਧਰ ਮੈਂ ਕੀ ਕਰ ਰਿਹਾ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਜੀ, ਹੋਰ ਕਿੰਨੇ ਸਿੰਘ ਸਰਸਾ ਦੇ ਵਿੱਚ ਤੇ ਚਮਕੌਰ ਸਾਹਿਬ ਰਸਤੇ ਵਿੱਚ ਕਿੱਡੀ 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 ਘਟਨਾਵਾਂ ਹੋਈਆਂ। ਉਹ ਸਾਰੀਆਂ ਉਹਨਾਂ ਨੇ ਵੇਖੀਆਂ ਤੇ ਉਹਨਾਂ ਦੇ ਅੰਦਰ ਉਹ ਕੁਰਬਾਨੀ ਦੇ ਜਜ਼ਬੇ ਨੇ, ਸਮਰਪਣ ਦੇ ਜਜ਼ਬੇ ਨੇ ਫਿਰ ਹੁਲਾਰਾ ਮਾਰਿਆ। ਇਹ ਸਾਰੀ ਕਿਰਪਾ ਗੁਰੂ ਦੀ ਹੈ। ਉਹ ਫਿਰ ਮੁੜ ਕੇ ਫੇਰ ਉਹ ਮਾਤਾ ਭਾਗ ਕੌਰ ਦੀ ਕਮਾਨ ਹੇਠ ਭਾਈ ਮਹਾਂ ਸਿੰਘ ਹੁਣੀਂ, ਸਾਰੇ ਸਿੰਘ ਉੱਥੇ ਫੇਰ ਹਥਿਆਰਬੰਦ ਹੋ ਕੇ ਗੁਰੂ ਕੋਲੇ ਪਹੁੰਚ ਗਏ। ਔਰ ਪਹੁੰਚੇ ਹੀ ਨਹੀਂ, ਉਹਦਾ ਜਿਹੜਾ ਉਹਨਾਂ ਨੇ ਉਹ ਕੀਤਾ ਵੀ ਅਸੀਂ ਭੁੱਲ ਹੋਈ ਸਾਥੋਂ, ਤੇ ਉਹਦਾ ਉਹਨਾਂ ਨੇ ਫਿਰ ਪ੍ਰਗਟਾਵਾ ਕੀਤਾ ਆਪਣੇ ਸਰੀਰਾਂ ਨੂੰ ਦਾ ਬਲੀਦਾਨ ਦੇ ਕੇ। ਗੁਰੂ ਨੂੰ ਪਤਾ ਹੈ ਵੀ ਜਿਹੜਾ ਮੇਰੇ ਕੋਲੇ ਆ ਗਿਆ, ਮੈਂ ਨਹੀਂ ਛੱਡਣਾ ਇਹਨੂੰ। ਸਿੱਖ ਭੁੱਲ ਸਕਦਾ ਹੈ, ਸਿੱਖ ਡੋਲ ਸਕਦਾ ਹੈ, ਸਿੱਖ ਨੂੰ ਰੋਕ ਸਕਦੀ ਹੈ ਮਾਇਆ, ਗਿਆਨ ਰੋਕ ਸਕਦਾ, ਪਰ ਗੁਰੂ ਨੂੰ ਨਹੀਂ ਰੋਕ ਸਕਦਾ। ਗੁਰੂ ਨੂੰ ਪਤਾ ਹੈ। ਇਸ ਕਰਕੇ ਆਮ ਗੁਰਬਾਣੀ ਤੁਕ ਪੜ੍ਹੀ ਜਾਂਦੀ ਹੈ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਓਏ ਜਵੰਦੇ ਵਿਛੜੇ, ਓਏ ਮੋਇਆਂ ਨਾ ਜਾਈਂ ਛੋੜ। ਜੇ ਤੋ ਕਬੀਰ, ਜੇ ਤੋ ਸਾਧ ਪਰਮ ਕੀ ਪਾਕੇ ਸੇਤੀ ਖੇਲ। ਕਾਚੀ ਸਰਸੋਂ ਪੇਲ ਕੇ ਨਾ ਖਲ ਭਈ ਨਾ ਤੇਲ। ਗੁਰੂ ਪੂਰਾ ਹੋਵੇ, ਉਹ ਕੱਢ ਲਿਆ ਕਰਦਾ। ਉਹਦੇ ਕੋਲੇ ਲੱਖਾਂ ਕਰੋੜਾਂ ਜੁਗਤੀਆਂ ਨੇ, ਗੁਰੂ ਕੋਲੇ ਲੱਖਾਂ ਮਾਰਗ ਨੇ। ਉਹ ਖੇਲ ਦਾ ਮਾਲਕ ਹੈ, ਉਹ ਇਹਨੂੰ ਮੁਕਤ ਕਰ ਦਿੰਦਾ ਹੈ। ਔਰ ਇਹ ਮੁਕਤੀ ਜਿਹੜੀ ਹੈ, ਇਹ ਆਨੰਦਮਈ ਹੈ। ਪਰ ਇੱਕ ਅਵਸਥਾ ਐਸੀ ਵੀ ਹੈਗੀ ਹੈ ਜਿੱਥੇ ਇਹ ਕਹਿ ਦਿੰਦਾ ਪਿਆਰ ਵਿੱਚ ਆ ਕੇ ਕਿ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਮੇਰਾ ਪਿਆਰ ਬਣਿਆ ਰਹੇ, ਮੰਗਦਾ ਹੈ ਗੁਰੂ ਤੋਂ ਇਹ। ਗੁਰੂ ਨੂੰ ਕਹਿੰਦਾ ਹੈ, ਮਹਾਰਾਜ ਮੇਰੇ ਤੇ ਕਿਰਪਾ ਕਰ ਦਿਓ, ਮੇਰਾ ਤੁਹਾਡੇ ਚਰਨਾਂ ਨਾਲ ਪਿਆਰ ਬਣਿਆ ਰਿਹਾ ਹੈ, ਮੁਕਤੀ ਹੋਏ ਇਸ ਰਾਜ ਸੰਸਾਰ ਦੇ। ਇਹੀ ਗੱਲ ਕਹੀ ਸੀ ਉੱਥੇ ਭਾਈ ਮਹਾਂ ਸਿੰਘ ਨੂੰ ਪੁੱਛਿਆ ਸੀ ਗੁਰੂ ਮਹਾਰਾਜ ਨੇ ਕਿ ਤੈਨੂੰ ਰਾਜ ਚਾਹੀਦਾ ਹੈ, ਜੀਵਨ ਚਾਹੀਦਾ ਹੈ, ਸ਼ਕਤੀਆਂ ਚਾਹੀਦੀਆਂ ਨੇ, ਸਿੱਧੀਆਂ ਚਾਹੀਦੀਆਂ ਨੇ, ਜੋ ਮੰਗੇਗਾ ਤੈਨੂੰ ਦੇ ਦਿੰਨੇ ਆ। ਤਾਂ ਉੱਥੇ ਭਾਈ ਮਹਾਂ ਸਿੰਘ ਕਹਿੰਦਾ, ਨਹੀਂ ਮਹਾਰਾਜ, ਟੁੱਟੀ ਗੰਢ ਲਓ, ਸਾਥੋਂ ਭੁੱਲ ਹੋ ਗਈ ਸੀ। ਤਾਂ ਉਹ ਫਿਰ ਮਹਾਰਾਜ ਨੇ ਉਹ ਬੇਦਾਵਾ ਉੱਥੇ ਸਾਹਮਣੇ ਅੱਖਾਂ ਦੇ ਪਾੜਿਆ। ਉਹ ਇਹ ਹੈ ਕਿ ਗੁਰੂ ਪਿਆਰ ਬਖਸ਼ ਦਿੰਦਾ ਹੈ, ਚਰਨਾਂ ਨਾਲ ਜੋੜ ਲੈਂਦਾ ਹੈ। ਗੁਰੂ ਹਰ ਥਾਂ ਤੇ ਹੀ ਹੈ। ਜੇ ਅਸੀਂ ਕਹੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ਦੇ ਨੇ, ਗੁਰੂ ਨਾਨਕ ਨਹੀਂ ਬਖਸ਼ਦੇ, ਨਹੀਂ। ਗੁਰੂ ਨੂੰ ਸਮਝੀਏ, ਇੱਕਾ ਬਾਣੀ ਇੱਕ ਗੁਰ, ਗੁਰੂ ਇੱਕੋ ਹੀ ਹੈ। ਸਾਰੇ ਸੰਸਾਰ 'ਚ ਗੁਰੂ ਇੱਕੋ ਹੀ ਹੈ। ਉਹ ਆਪਣੀ ਖੇਲ ਦੇ ਵੱਖ-ਵੱਖ ਰੰਗ ਬਣਾ ਕੇ ਆਉਂਦਾ ਹੈ, ਖੇਲ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਆਉਂਦਾ ਹੈ। ਗੁਰੂ ਇੱਕੋ ਹੀ ਹੈ, ਗਿਆਨ ਹੈ ਗੁਰੂ, ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ, ਗੁਰੂ ਗਿਆਨ ਸਰੂਪ ਹੈ। ਉਹ ਗਿਆਨ ਦੇਣ ਵਾਸਤੇ ਗੁਰੂ ਕਹਾਉਂਦਾ ਹੈ ਤੇ ਆਪਣੀ ਖੇਲ ਖੇਲਣ ਵਾਸਤੇ ਉਹ ਪਰਮੇਸ਼ਰ ਕਹਾਉਂਦਾ ਹੈ। ਤੇ ਗੁਰੂ ਪਰਮੇਸ਼ਰ ਕਦੋਂ ਇਕੱਠੇ ਹੋ ਜਾਣ, ਉੱਥੇ ਗੁਰੂ ਪਰਮੇਸ਼ਰ, ਇਹ ਗੁਰੂ ਨਾਨਕ ਦਾ ਘਰ ਹੈ, ਗੁਰੂ ਵੀ ਹੈ, ਪਰਮੇਸ਼ਰ ਵੀ ਹੈ।
ਖੇਲ ਦਾ ਮਾਲਕ ਵੀ ਹੈ ਤੇ ਗਿਆਨ ਦੇ ਕੇ ਮੁਕਤ ਕਰਨ ਵਾਲਾ ਵੀ ਹੈ। ਸੋ ਇਸ ਕਰਕੇ ਪਿਆਰਿਓ, ਗੁਰੂ ਦੇ ਨੇੜੇ ਰਹੋ, ਬਸ ਗੁਰੂ ਨੇੜੇ ਬੈਠੋ। ਸਤਿਗੁਰੂ ਨੂੰ ਪੁੱਛ ਕੇ ਬਹਿ ਰਹੈ ਕਰੇ ਨਿਵਾਸ, ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ। ਗੁਰੂ ਆਤਮ ਤੀਰਥ ਦਾ ਮਾਲਕ ਹੈ। ਗੁਰੂ ਨੇ ਬਿਠਾਉਣਾ ਆਤਮ ਤੀਰਥ ਦੇ ਉੱਤੇ। ਗੁਰੂ ਨੇ ਇਹਦੀ ਸੁਰਤ ਨੂੰ ਇਹ ਸਰੀਰ ਦੇ ਅੰਦਰ ਜਿਹੜਾ ਆਤਮ ਤੀਰਥ ਹੈ, ਆਨੰਦ ਦਾ ਸਰੋਵਰ ਹੈ, ਉੱਥੇ ਇਹਨੂੰ ਬਿਠਾ ਦੇਣਾ ਹੈ ਚੌਂਕੜੀ ਮਾਰ ਕੇ। ਇਹਦੀ ਸੁਰਤ ਨੂੰ ਉੱਥੇ ਬਿਠਾ ਦੇਣਾ ਇਕਾਗਰ ਕਰਕੇ। ਉਹ ਗੁਰੂ ਕੋਲੇ ਹੈ ਸਾਰੀਆਂ ਬਖਸ਼ਿਸ਼ਾਂ। ਇਸ ਕਰਕੇ ਗੁਰੂ ਜਿਹੜਾ ਹੈ, ਗੁਰੂ ਦੀ ਪਹਿਚਾਣ ਕਰੋ, ਗੁਰੂ ਦਾ ਸਰੂਪ ਕੀ ਹੈ। ਗੁਰੂ ਸਰੀਰ ਹੈ, ਗੁਰੂ ਮਨ ਹੈ? ਨਹੀਂ, ਗੁਰੂ ਤਾਂ ਗਿਆਨ ਸਰੂਪ ਹੈ। ਉਹ ਜੁਗਾਂ ਜੁਗਾਂ ਤੋਂ ਹੀ ਹੈ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਉਹ ਤਾਂ ਸਦਾ ਤੋਂ ਹੀ ਹੈ ਗੁਰੂ, ਸਦਾ ਵਾਸਤੇ ਹੀ ਹੈ। ਪਰਮੇਸ਼ਰ ਗੁਰੂ ਇੱਕੋ ਹੀ ਨੇ, ਉਹੀ ਆਪਣੀ ਖੇਲ ਰਚਾਉਂਦਾ ਹੈ ਤੇ ਉਹੀ ਇਹਨੂੰ ਗਿਆਨ ਦੇ ਕੇ ਇਹ ਖੇਲ ਚੋਂ ਕੱਢ ਦਿੰਦਾ ਹੈ ਸਮਾਂ ਆਉਣ ਤੇ। ਖੇਲ ਚੱਲਦੀ ਹੈ ਮਹਾਰਾਜ ਦੀ। ਤੋ ਅੱਜ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇਹ ਆਪਣੀ ਵਿਚਾਰ ਜਿਹੜੀ ਹੈ, ਇਹ ਕੋਈ ਗੱਲਾਂ ਯਾਦ ਰੱਖਣ ਵਾਲੀਆਂ ਨਹੀਂ ਹੈ। ਇਹ ਤਾਂ ਇਹਦੇ ਨਾਲ ਜੁੜ ਕੇ ਇਹਦੇ ਵਿੱਚੋਂ ਆਨੰਦ ਲੈਣਾ ਕੁਝ ਮਿੰਟਾਂ ਵਾਸਤੇ। ਇੱਕ ਬੂੰਦ ਆਪਣੇ ਅੰਦਰ ਚਲੀ ਜਾਵੇ ਇਸ ਵਿਚਾਰ ਦੇ ਵਿੱਚੋਂ, ਸੱਚ ਦੀ ਬੂੰਦ, ਕਿ ਇਹ ਇੱਕ ਖੇਲ ਹੈ ਪਿਆਰੋ, ਖੇਲ ਤੋਂ ਵੱਧ ਕੁਝ ਨਹੀਂ ਹੈ। ਉਹ ਪਰਮੇਸ਼ਰ ਆਪਣੀ ਖੇਲ ਕਰ ਰਿਹਾ ਹੈ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਪਹਿਲਾਂ ਵੀ ਇੱਕ ਸੀ, ਖੇਲ ਖੇਲ ਵਿੱਚ ਵੀ ਇੱਕ ਹੀ ਹੈ, ਉਹ ਆਪ ਹੀ ਹੈ ਤੇ ਬਾਅਦ ਵਿੱਚ ਵੀ ਇੱਕ ਹੀ ਹੋਏਗਾ। ਕੋਈ ਦੂਜਾ ਕੋਈ ਹੋਰ ਭਰਮ ਨਹੀਂ ਹੈ। ਬ੍ਰਹਮ ਹੈ ਜਨ, ਜਨ ਮਹਿ ਪਾਰਬ੍ਰਹਮ, ਇੱਕ ਹੈ ਆਪ ਨਾਹੀ ਕਛ ਭਰਮ। ਆਪ ਹੀ ਹੈ। ਇੱਥੇ ਆਉਣਾ ਹੈ ਅਸੀਂ। ਇੱਥੇ ਕਿਵੇਂ ਆ ਜਾਏਗਾ? ਉਹ ਗੁਰੂ ਦੀ ਬਾਣੀ ਦੀ ਵਿਚਾਰ, ਗੁਰੂ ਨਾਲ ਜੁੜ ਕੇ, ਗੁਰੂ ਦੇ ਬਚਨ ਮੰਨ ਕੇ, ਗੁਰੂ ਨੂੰ ਦੱਸੀ ਹੋਈ ਰਹਿਤ ਮਰਿਆਦਾ ਵਿੱਚ ਆ ਕੇ ਤੇ ਕੁਰਹਿਤਾਂ ਤੋਂ ਬਚ ਕੇ ਫੇਰ ਜਾ ਕੇ ਇਹਨੂੰ ਮਾਰਗ ਮਿਲਣਾ ਹੈ। ਨਹੀਂ ਤਾਂ ਇਹਦਾ ਜਨਮ ਤੇ ਜਨਮ ਲੰਘਦਾ ਜਾਂਦਾ ਹੈ, ਲੰਘਦਾ ਜਾਂਦਾ ਹੈ, ਲੰਘਦਾ ਜਾਂਦਾ ਹੈ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਇ ਗਰੇ, ਬਹੁਰ ਨਾ ਲਾਗੈ ਡਾਰ। ਇਹ ਜਨਮ ਨੂੰ ਸਮਝ ਲਈਏ, ਕਮਾ ਲਈਏ, ਕਮਾਈ ਕਰ ਲਈਏ ਗੁਰੂ ਬਚਨਾਂ ਦੀ, ਨਹੀਂ ਤਾਂ ਇਹ ਮਾਇਆ ਨੇ ਨਹੀਂ ਕਿਸੇ ਨੂੰ ਬਖਸ਼ਿਆ। ਇਹ ਮਾਇਆ ਕਹਿੰਦੀ ਮੇਰੇ ਵੱਲ ਆ ਜਾ ਤੂੰ, ਖੇਲ ਖੇਲ ਖੇਲ, ਖੇਲਾਂ ਖੇਲ ਹੈ, ਖੇਲ ਰਿਹਾ ਹੈ।
ਦੁਖੀ ਹੋ ਰਿਹਾ, ਸੁਖੀ ਹੋ ਰਿਹਾ। ਪਰ ਕੁਛ ਦਾ ਸਮਾਂ ਆ ਜਾਂਦਾ ਹੈ ਕਿ ਹੁਣ ਇਹ ਖੇਲ ਚੋਂ ਨਿਕਲਣ ਦਾ ਸਮਾਂ ਹੈ। ਉਹ ਭਾਗਾਂ ਵਾਲੇ ਨੇ, ਉਹ ਨਿਕਲ ਜਾਂਦੇ ਨੇ। ਜਿਹੜੇ ਬਾਕੀ ਖੇਲ ਖੇਲਦੇ ਨੇ, ਉਹ ਵੀ ਉਹਦੇ ਹੁਕਮ 'ਚ ਹੀ ਖੇਲਦੇ ਨੇ, ਉਹ ਖੇਲਾਂ ਖੇਲ ਰਹੇ ਨੇ ਮਾਇਆ ਦੀਆਂ। ਸੋ ਇਹ ਸਾਰਾ ਬਚਿੱਤਰ ਨਾਟਕ ਹੈ, ਇਹ ਜਗਤ ਤਮਾਸ਼ਾ ਹੈ, ਰਚਿਆ ਪਰਮੇਸ਼ਰ ਨੇ ਹੈ, ਬੜਾ ਆਨੰਦਮਈ ਹੈ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਉਹ ਆਪ ਹੀ ਹੈ, ਆਪੇ ਪੰਚ ਤੱਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੈ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।